ਕੀ ਅਭਿਆਨ ਹੈ ਪੰਜਾਬ ਸਰਕਾਰ ਵੱਲੋਂ ਕਿ ਤੁਸੀਂ ਆਪਣੇ ਵੱਲੋਂ ਕਰ ਰਹੇ ਹੋ?
ਸਾਨੂੰ ਪੰਜਾਬ ਸਰਕਾਰ ਦੀਆਂ ਹਦਾਇਤਾਂ ਨੇ ਤੇ ਮਾਨਯੋਗ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਵੱਲੋਂ ਸਾਨੂੰ ਹਦਾਇਤਾਂ ਪ੍ਰਾਪਤ ਹੋਈਆਂ ਨੇ ਕਿ ਜਿੰਨੇ ਵੀ ਹੈਵੀ ਵਹੀਕਲਸ ਨੇ, ਟਿੱਪਰਸ ਨੇ, ਟਰੱਕਸ ਨੇ ਜਾਂ ਅਦਰਵਾਈਜ਼ ਜਿੰਨੇ ਵੀ vehicle those are plying on the road, ਤੁਸੀਂ ਉਹਨਾਂ ਦੀ ਇਹ ਚੈਕਿੰਗ ਕਰਨੀ ਹੈ ਵੀ ਕਿਤੇ ਕੋਈ ਇਲੀਗਲ ਵਹੀਕਲ ਨਾ ਹੋਵੇ ਤੇ ਮੋਟਰ ਵਹੀਕਲ ਐਕਟ ਦੀ ਕੋਈ ਵਾਇਲੇਸ਼ਨ ਨਾ ਕਰ ਰਿਹਾ ਹੋਵੇ, ਮਾਈਨਿੰਗ ਦੀ ਜਿਹੜੀ ਵੀ ਹਦਾਇਤਾਂ ਨੇ ਉਹਦੀ ਉਲੰਘਣਾ ਕਰਕੇ ਨਾ ਕੋਈ ਕਰ ਰਿਹਾ ਹੋਵੇ। ਉਹਦੇ ਤਹਿਤ ਅਸੀਂ ਸਬ ਡਿਵੀਜ਼ਨਲ ਲੈਵਲ ਦੀ ਕਮੇਟੀਆਂ ਵੀ ਬਣੀਆਂ ਹੋਈਆਂ ਨੇ, ਜਿਹ 'ਚ ਅਸੀਂ ਨੇ ਇਹ ਸਾਰਾ ਚੈੱਕ ਕਰਨਾ ਹੈਗਾ। ਉਹ ਕਮੇਟੀ ਦੇ ਵਿੱਚੋਂ ਸਾਡੀ ਸਾਰੀ ਟੀਮ ਅੱਜ ਮੌਕੇ ਤੇ ਮੌਜੂਦ ਹੈ, ਇਸ ਡੀਐਸਪੀ ਸਾਹਿਬ, ਬੀਡੀਓ ਸਾਹਿਬ, ਨਾਇਬ ਤਹਿਸੀਲਦਾਰ, ਫੋਰੈਸਟ ਰੇਂਜ ਅਫਸਰ ਸਾਰੇ ਤੇ ਮਾਈਨਿੰਗ ਡਿਪਾਰਟਮੈਂਟ ਦੇ ਜਿਹੜੇ ਹੈਗੇ ਨੇ ਜੇਈ ਸਾਹਿਬ ਆਏ ਨੇ। ਤੇ ਇਹਦੇ ਚ ਜਿੰਨੇ ਵੀ ਕੋਈ ਮਿੱਟੀ ਦਾ ਟਿੱਪਰ ਹੈ, ਕੋਈ ਟਰੱਕ ਹੈ, ਉਹ ਅਸੀਂ ਦੇਖ ਰਹੇ ਹਾਂ ਕਿ ਉਹਦੇ ਕੋਲ ਵੀ ਵੈਲਿਡ ਡਾਕੂਮੈਂਟਸ ਹੈ ਜਾਂ ਨਹੀਂ। ਅਦਰਵਾਈਜ਼ ਜਿੰਨੇ ਵੀ ਹੈਵੀ ਵਹੀਕਲਸ ਨੇ, whether they are with the documents or not. ਤੇ ਉਹਦੇ ਤਹਿਤ ਅਸੀਂ ਜਿਹੜਾ ਵੀ ਤੁਸੀਂ ਇਹ ਵਹੀਕਲ ਦੇਖ ਰਹੇ ਹੋ, ਅਸੀਂ ਇਹ ਦੇਖਿਆ ਕਿ ਬਜਰੀ ਦਾ ਭਰਿਆ ਜਿਹੜਾ ਇਹ ਸੀਗਾ, ਇਹਦੇ ਕੋਲ ਜਿਹੜਾ ਓਵਰਲੋਡਿੰਗ ਸੀਗੀ, ਇਹਦੇ ਕੋਲ ਕੋਈ ਡਾਕੂਮੈਂਟ ਨਹੀਂ ਸੀਗੇ। ਤੇ ਮਾਈਨਿੰਗ ਦੇ ਰੂਲਸ ਦੇ ਤਹਿਤ ਅੱਜ ਇਹਦਾ 2 ਲੱਖ ਦਾ ਚਲਾਨ ਦੇ ਸਾਹਿਬ, ਆਲਮੋਸਟ 2 ਲੱਖ, ਹਾਂ, 2 ਲੱਖ ਦਾ ਜਿਹੜਾ ਹੈਗਾ, 2 ਲੱਖ ਦਾ ਚਲਾਨ ਜਿਹੜਾ ਇਹ ਕੱਟਿਆ ਗਿਆ ਹੈ। ਤੇ that was basically moving from Anandpur Sahib ਤੋਂ ਮੂਨਕ ਜਾ ਰਿਹਾ ਸੀਗਾ ਤੇ that was passing through here only.
ਕਿੱਥੋਂ ਆ?
ਤੇ ਅਸੀਂ ਇਹਨੂੰ ਕਰ ਰਹੇ ਹਾਂ, ਇਹਦਾ ਓਵਰਲੋਡਿੰਗ ਦਾ ਚਲਾਨ ਕੱਟਿਆ। ਤੇ ਸਾਡਾ ਇਹ ਕਹਿਣਾ ਹੈ ਕਿ ਜਦੋਂ ਉਹ ਆਪਣੀ ਇਸ ਤਰ੍ਹਾਂ ਦੇ 2-2, 1.5-1.5, 3-3 ਲੱਖ ਦੇ ਚਲਾਨ ਕੱਟੇ ਜਾਣਗੇ, that will be a deterrent effect for the other persons also, ਤਾਂ ਕਿ ਕੋਈ ਵੀ ਨਜਾਇਜ਼ ਟਿੱਪਰ ਮਾਈਨਿੰਗ ਜਾਂ ਕੋਈ ਵੀ ਇਹੋ ਜਿਹੀ ਕਾਰਵਾਈ ਨਾ ਹੋਵੇ। ਇਸ ਤੋਂ ਇਲਾਵਾ ਅਸੀਂ ਨੇ ਤਿੰਨ ਵਹੀਕਲਸ ਹੋਰ ਕੀਤੇ ਹੋਏ ਨੇ, ਉਹਦੇ 'ਚ ਇੱਕ ਵਹੀਕਲ ਬਾਉਂਡ ਕੀਤਾ ਹੈ ਕਿ ਜਿਹੜਾ ਵਿਦਆਊਟ ਡਾਕੂਮੈਂਟਸ ਹੈ ਤੇ there are other two vehicle ਜਿਹੜੇ ਨਾਰਮਸ ਦੀ ਵਾਇਲੇਸ਼ਨ ਕਰ ਰਹੇ ਨੇ, ਉਹਦੇ ਚਲਾਨ ਇਸ਼ੂ ਕੀਤੇ ਜਾ ਰਹੇ ਆ। ਤੇ ਇਹ ਮੁਹਿੰਮ ਇਹੋ ਜਿਹੀ ਹਰ ਵੀਕਲੀ, ਹਰ ਲਗਾਤਾਰ ਚੱਲਦੀ ਰਹੇਗੀ। ਤੇ ਅਸੀਂ ਪਾਰਟਿਕੂਲਰਲੀ ਪਰਸਨਲ ਤੌਰ ਤੇ ਤਾਂ ਹਾਜ਼ਰ ਹੋਏ ਹਾਂ ਤਾਂ ਕਿ ਸਾਨੂੰ ਜਿਹੜੀ ਫੀਲਡ ਰਿਪੋਰਟ ਅਸੀਂ ਖੁਦ ਖੜੀਏ ਤੇ ਦੇਖੀਏ। ਤੇ ਅਸੀਂ ਮੌਕੇ ਤੇ ਟ੍ਰੈਫਿਕ ਵਾਲਿਆਂ ਨੂੰ ਵੀ ਇਹੀ ਹਦਾਇਤ ਦਿੱਤੀ ਹੈ ਕਿ ਆਪਣੀ ਡਿਊਟੀ ਬੜੀ ਤਨਦੇਹੀ ਨਾਲ ਨਿਭਾਉਣ ਤੇ ਡੇਲੀ ਇਸ ਤਰ੍ਹਾਂ ਹੀ ਚੈਕਿੰਗ ਹੋਣੀ ਚਾਹੀਦੀ ਹੈ। ਤੇ ਜਦੋਂ ਅਸੀਂ ਖੁਦ ਫੀਲਡ 'ਚ ਆ ਰਹੇ ਹਾਂ ਤਾਂ ਉਹਦਾ ਤਾਂ ਤੁਸੀਂ ਸਮਝ ਸਕਦੇ ਹੋ ਕਿ ਸੀਰੀਅਸਨੈਸ ਆਫ the matter ਕੀ ਹੈ। ਤੇ ਅਸੀਂ ਇਹ ਚਾਹੁੰਦੇ ਹਾਂ ਕਿ ਆਪਣੇ ਸਮਾਣਾ ਸ਼ਹਿਰ 'ਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਇਲੀਗਲ ਵਹੀਕਲ ਨਾ ਚੱਲੇ।
ਕੀ ਕਹਿਣਾ ਚਾਹੋਗੇ?
ਵੱਲੋਂ ਇਹੀ ਹੈਗਾ। ਤੇ ਫਰਦਰ ਹੁਣ ਆਪਣੇ ਅੱਗੇ ਸਕੂਲ ਵੀ ਖੁੱਲ ਜਾਣਗੇ ਤੇ ਜਿੰਨੇ ਵੀ ਮੇਰੀ ਸਕੂਲ ਟਰਾਂਸਪੋਰਟ ਹੈ ਤੇ ਪ੍ਰਾਈਵੇਟ ਵਹੀਕਲ, ਸਭ ਨੂੰ ਇਹੀ ਗੁਜ਼ਾਰਿਸ਼ ਹੈ ਕਿ ਆਪਣੇ ਸਾਰੇ ਡਾਕੂਮੈਂਟਸ ਪੂਰੇ ਰੱਖੋ ਜੀ। ਜਿਹੜੇ ਵੀ ਡਰਾਈਵਰਸ ਨੇ, proper driving licence, other document ਨਾਲ ਹੋਣੇ ਚਾਹੀਦੇ ਨੇ। ਜੇ ਕੋਈ ਵੀ ਮਿੱਟੀ ਜਾਂ ਬਜਰੀ ਦਾ ਕੋਈ ਵੀ ਟਿੱਪਰ ਜਾਂ ਟਰੱਕ ਜਾ ਰਿਹਾ ਹੈ, that should be with the legal document, ਜਿਹੜਾ ਕਿ ਐਕਸੀਅਨ ਡਰੇਨੇਜ ਮਾਈਨਿੰਗ ਵੱਲੋਂ ਉਹਨਾਂ ਨੂੰ ਅੱਗੇ ਸਲਿੱਪ ਜਾਰੀ ਹੁੰਦੀ ਹੈ ਮੌਕੇ ਤੇ ਕੁਐਰੀ ਤੋਂ, ਉਹਦੇ ਸਮੇਤ ਹੋਣਾ ਚਾਹੀਦਾ ਹੈ। ਤੇ ਕਿਸੇ ਵੀ ਵਹੀਕਲ ਦੀ ਕਿਸੇ ਵੀ ਕਿਸਮ ਦੀ ਕੋਈ ਸਾਡੇ ਵੱਲੋਂ ਕੋਈ ਰਿਆਇਤ ਨਹੀਂ ਬਖਸ਼ੀ ਜਾਊਗੀ ਤੇ ਸਾਰਾ ਐਜ਼ ਪਰ ਲਾਅ ਸਾਡੇ ਵੱਲੋਂ ਸਾਰੇ ਚਲਾਨ ਕੱਟੇ ਜਾਣਗੇ ਤੇ ਐਜ਼ ਪਰ ਲਾਅ ਐਕਸ਼ਨ ਲਿਆ ਜਾਊਗਾ।
ਇੱਕ ਅਭਿਆਨ ਤੁਸੀਂ ਚਲਾ ਰੱਖਿਆ ਹੈ ਤੁਹਾਡੇ ਵੱਲੋਂ, ਕਿੰਨੇ ਕੁ ਅੱਜ ਵਾਹੀਕਲਾਂ ਨੂੰ ਚਲਾਨ ਕੀਤੇ ਆ ਤੇ ਜਿਹੜੇ ਟਰਾਲੇ ਖੜੇ ਆ, ਇੰਨੇ ਕੁ ਲੈ ਜਿਹਨਾਂ ਦੇ ਕਾਗਜ਼ ਹੈਗੇ?
ਇਹਨਾਂ ਜੀ ਜਿਹੜੇ ਵੀ ਆਪਣੇ ਹੈਵੀ ਵਹੀਕਲਸ ਹੈ, ਉਹਨਾਂ ਦੇ ਸਬੰਧ ਵਿੱਚ ਅੱਜ ਸਪੈਸ਼ਲ ਚੈਕਿੰਗ ਬੰਦਾ ਸਿੰਘ ਬਹਾਦਰ ਚੌਂਕ ਵਿਖੇ ਐਸਡੀਐਮ ਸਾਹਿਬ ਦਾ ਅਸੀਂ ਅਤੇ ਸਿਵਲ ਪ੍ਰਸ਼ਾਸਨ ਦੇ ਹੋਰ ਕਈ ਅਫਸਰ ਤੇ ਐਸਐਚਓ ਸਿਟੀ, ਸਿਵਲ ਪ੍ਰਸ਼ਾਸਨ ਦਾ ਸਟਾਫ ਐਂਡ ਟ੍ਰੈਫਿਕ ਸਟਾਫ ਨਾਲ ਅਸੀਂ ਇੱਥੇ ਅੱਜ ਸਪੈਸ਼ਲ ਚੈਕਿੰਗ ਕਰ ਰਹੇ ਹਾਂ। ਇਸ ਵਿੱਚ ਕਈ ਜਿਹੜੇ ਹੈਵੀ ਟਿਪ, ਕੋਈ ਟਿੱਪਰ ਸੀ, ਕੋਈ ਟਰਾਲੇ ਸੀ, ਕੋਈ ਟਰੱਕ ਹੈ, ਜਿਨ੍ਹਾਂ ਦੇ ਵੈਲਿਡ ਡਾਕੂਮੈਂਟੇਸ਼ਨ ਨਹੀਂ ਹੈ, ਉਹਨਾਂ ਦੇ ਖਿਲਾਫ ਜਿਹੜੀ ਮੋਟਰ ਵਹੀਕਲ ਐਕਟ ਦੇ ਤਹਿਤ ਕਾਰਵਾਈ ਕਰ ਰਹੇ ਹਾਂ ਤੇ ਕਈਆਂ ਖਿਲਾਫ ਮਾਈਨਿੰਗ ਐਕਟ ਦੇ ਤਹਿਤ ਵੀ ਅਸੀਂ ਕਾਰਵਾਈ ਕਰ ਰਹੇ ਹਾਂ। ਇਹ ਉਹ ਨੇ ਜਿਨ੍ਹਾਂ ਕੋਲ ਕੋਈ ਵੈਲਿਡ ਡਾਕੂਮੈਂਟੇਸ਼ਨ ਨਹੀਂ ਜਾਂ ਫਿਰ ਓਵਰਲੋਡ ਚੱਲ ਰਿਹਾ ਜਾਂ ਫਿਰ ਕੋਈ ਨਾ ਕੋਈ ਲਾਅ ਦੀ ਉਲੰਘਣਾ ਕਰ ਰਿਹਾ।
ਜਿਹੜੇ ਟਰਾਲੇ ਖੜੇ ਆ, ਇਹਨਾਂ ਦੇ ਕੋਲ ਡਾਕੂਮੈਂਟ ਪੂਰੇ ਹੈਗੇ ਸੀ ਕਿ ਨਹੀਂ?
ਜਿਹੜੇ ਆ ਖੜੇ ਨੇ ਜੀ, ਇਹਨਾਂ ਦੇ ਅਸੀਂ ਡਾਕੂਮੈਂਟੇਸ਼ਨ ਚੈੱਕ ਕੀਤੀ, ਇਹਨਾਂ ਕੋਲ ਡਾਕੂਮੈਂਟੇਸ਼ਨ ਹੈ ਨਹੀਂ। ਕਈ ਇਹਨਾਂ ਚੋਂ ਬਾਉਂਡ ਕੀਤੇ ਗਏ, ਕਈਆਂ ਦੇ ਚਲਾਨ ਕੀਤੇ ਗਏ ਆ ਤੇ ਕਈਆਂ ਦੇ ਤਹਿਤ, ਜਿਵੇਂ ਮੈਡਮ ਐਸਡੀਐਮ ਸਾਹਿਬਾਂ ਨੇ ਦੱਸਿਆ ਵੀ ਇਹਨਾਂ ਦੇ ਤਹਿਤ, ਮਾਈਨਿੰਗ ਐਕਟ ਦੇ ਤਹਿਤ ਇਹਨਾਂ ਨੂੰ ਫਾਈਨ ਵੀ, ਹੈਵੀ ਫਾਈਨ ਕੀਤਾ ਗਿਆ 2 ਲੱਖ ਦੇ ਕਰੀਬ।
ਠੀਕ ਹੈ।